ਕਿ ਕਿਰਦਾਰ ਮੇਰਾ ਨੈਗੇਟਿਵ ਹੈ ਫਿਲਮ ਦੇ ਵਿੱਚ, ਗੁਰਨਾਮ ਤੇ ਕਰਤਾਰ ਦੇ ਆਪੋਜ਼ਿਟ। ਤੁਸੀਂ 9 ਤਰੀਕ ਨੂੰ ਫਿਲਮ ਜ਼ਰੂਰ ਦੇਖ ਕੇ ਆਇਓ ਜੀ।
ਇਹਦੇ ਵਿੱਚ ਜ਼ਿੰਦਗੀ ਵੀ ਹੈ, ਖਿਡਾਰੀ ਵੀ ਹੈ, ਖਿਡਾਰੀ ਦੀ ਸਟਰਗਲ ਵੀ ਹੈ, ਆਮ ਜ਼ਿੰਦਗੀ ਦੇ ਵਿੱਚ ਪਰਿਵਾਰ ਦੀ ਸਟਰਗਲ ਵੀ ਹੈ।
ਐਂਟਰਟੇਨਮੈਂਟ ਤੇ ਹੈਗਾ ਹੀ ਇਹਦੇ ਵਿੱਚ, ਬਟ ਇੱਕ ਸੋਹਣਾ ਸੁਨੇਹਾ ਵੀ ਹੈ ਕਿ ਜਿਹੜੀ ਸਾਡੀ ਜਵਾਨੀ ਹੈ ਗਲਤ ਪਾਸੇ ਤੁਰੀ ਜਾ ਰਹੀ ਹੈ, ਉਹ ਕਿਤੇ ਨਾ ਕਿਤੇ ਸੋਚੇ।
ਉਹ ਪਹਿਲਵਾਨਾ, ਇਹ ਚੌੜੀਆਂ ਛਾਤੀਆਂ, ਡੌਲੇ ਛੌਲੇ ਇਹਦੇ ਸਾਹਮਣੇ ਕੰਮ ਨਹੀਂ ਆਉਣਗੇ।
ਚੀਮਾ ਜੀ, ਪ੍ਰਭ ਗਰੇਵਾਲ, ਬਸ ਇਹੀ ਸੀਗੇ, ਪਰ ਗੁਰਨਾਮ ਭੁੱਲਰ ਜੀ ਦਾ ਵੇਟ ਸੀ, ਉਹ ਤਾਂ ਆਏ ਨਹੀਂ।
ਗੁਰਨਾਮ ਭੁੱਲਰ ਨਹੀਂ ਆਇਆ, ਉਹਨਾਂ ਲਈ ਇੰਨੀ ਐਕਸਾਈਟਮੈਂਟ ਸੀ ਸਾਡੇ ਦਿਲ 'ਚ, ਸਾਡੇ ਮਤਲਬ ਕਿ ਉਹਨਾਂ ਨਾਲ ਇੰਨਾ ਪਿਆਰ ਸੀ, ਪਰ ਉਹ ਕਿਉਂ ਨਹੀਂ ਆਏ?
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live. ਸੋ ਲਗਾਤਾਰ ਸੋਸ਼ਲ ਮੀਡੀਆ ਤੇ ਟ੍ਰੈਂਡਿੰਗ ਤੇ ਇਸ ਸਮੇਂ ਚੱਲ ਰਿਹਾ ਟੀਜ਼ਰ। ਅਗਰ ਗੱਲ ਕਰੀਏ ਖਿਡਾਰੀ ਮੂਵੀ ਦਾ ਕਿ ਆਖਰ ਖਿਡਾਰੀ ਮੂਵੀ, ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਸਮੇਂ-ਸਮੇਂ ਤੇ ਖਿਡਾਰੀਆਂ ਨੂੰ ਲੈ ਕੇ ਅਗਰ ਪੰਜਾਬ ਸਰਕਾਰ ਦੀ ਵੀ ਗੱਲ ਕਰੀਏ ਤਾਂ ਬਹੁਤ ਸ਼ਾਨਦਾਰ ਐਕਟੀਵਿਟੀਜ਼ ਕਰ ਰਹੀ ਹੈ, ਲੇਕਿਨ ਇਸੇ ਕਰਕੇ ਦੂਜੇ ਪਾਸੇ ਅਗਰ ਫਿਲਮੀ ਦੁਨੀਆ ਦੀ ਗੱਲ ਕਰੀਏ ਤਾਂ ਖਿਡਾਰੀ ਫਿਲਮ ਦਾ ਜਿਹੜਾ ਟੀਜ਼ਰ ਹੈਗਾ ਜਾਂ ਟ੍ਰੇਲਰ ਹੈਗਾ, ਬਹੁਤ ਸ਼ਾਨਦਾਰ ਬਣਿਆ ਔਰ ਕਿਸ ਪ੍ਰਕਾਰ ਦਾ ਉਹਨੂੰ ਇੰਨਾ ਪਿਆਰ ਦਿੱਤਾ ਜਾ ਰਿਹਾ। ਸਾਡਾ ਇਸ ਟਾਈਮ ਪੂਰੀ ਸਟਾਰਕਾਸਟ ਦੇ ਨਾਲ ਹੈਗੀ ਹੈ ਤੇ ਲਖਵਿੰਦਰ ਭਾਈ ਤੋਂ ਸ਼ੁਰੂਆਤ ਕਰਦੇ ਹਾਂ। ਕਿੱਦਾਂ ਦਾ ਦੇਖਦੇ ਹੋ ਪੂਰੀ ਮੂਵੀ ਨੂੰ? ਭਾਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ Ludhiana Live ਦੇ ਵਿੱਚ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ Ludhiana Live ਦੇ ਸਾਰੇ ਦਰਸ਼ਕਾਂ ਨੂੰ ਮੇਰੇ ਪਿਆਰੇ ਭਰੀ ਸਤਿ ਸ੍ਰੀ ਅਕਾਲ ਤੇ ਤੁਹਾਡੇ ਸਨਅਤੀ ਸ਼ਹਿਰ, ਪੰਜਾਬ ਦੀ ਰੀੜ੍ਹ ਦੀ ਹੱਡੀ ਲੁਧਿਆਣੇ ਮੈਂ ਪਹੁੰਚਿਆ ਆਪਣੀ ਪੂਰੀ ਟੀਮ ਨੂੰ ਲੈ ਕੇ ਤੇ 9 ਫਰਵਰੀ ਨੂੰ ਆਪਣੀ ਫਿਲਮ ਖਿਡਾਰੀ ਆ ਰਹੀ ਹੈ, ਤੁਸੀਂ ਸਾਰਿਆਂ ਨੇ ਜਾ ਕੇ ਜ਼ਰੂਰ ਵੇਖਣੀ ਹੈ।
ਅੱਛਾ, ਕਿਸ ਤਰ੍ਹਾਂ ਦਾ ਕਿਰਦਾਰ ਹੈ, ਕਿੱਦਾਂ ਦੀ, ਕਿਸ ਥੀਮ ਦੇ ਉੱਪਰ ਇਹ ਸਾਰੀ ਫਿਲਮ ਬਣੀ ਹੈ?
ਇਹ ਫਿਲਮ ਸਪੋਰਟਸ ਦੇ ਉੱਤੇ ਹੈ ਜੀ। ਮੈਂ ਵੀ ਇੱਕ ਖਿਡਾਰੀ ਹਾਂ ਇਹਦੇ ਵਿੱਚ। ਮੈਂ ਸ਼ੂਟਿੰਗ ਪਲੇਅਰ ਜਿਹੜੇ ਹੁੰਦੇ ਨੇ, ਮੈਂ ਸ਼ੂਟਿੰਗ ਪਲੇਅਰ ਇਹਦੇ ਵਿੱਚ।
ਜੀ, ਤੇ ਤੁਹਾਡੇ ਨਾਲ ਨਾਲ ਸਟਾਰਕਾਸਟ ਕੌਣ ਕੌਣ ਟੀਮ ਦੇ ਨਜ਼ਰ ਆਏਗੀ ਇਸ ਫਿਲਮ ਦੇ ਵਿੱਚ?
ਹਾਂਜੀ, ਮੇਰੇ ਨਾਲ ਮੇਰੇ ਜਿਹੜੇ ਕੋ ਐਕਟਰਸ ਨੇ, ਗੁਰਨਾਮ ਭੁੱਲਰ, ਕਰਤਾਰ ਚੀਮਾ ਹੈਗਾ, ਨਵਦੀਪ ਕਲੇਰ, ਸੰਜੂ ਸੋਲੰਕੀ ਜੀ, ਮਨਜੀਤ ਸਿੰਘ, ਹਾਂਜੀ, ਹੋਰ ਬਹੁਤ ਹੀ ਵਧੀਆ ਜਿਹੜੇ ਐਕਟਰ ਹੈਗੇ ਨੇ, ਜਿਹੜੇ ਮੰਜੇ ਹੋਏ ਐਕਟਰ ਨੇ, ਜਿਹੜੇ ਸਾਡੇ ਥੀਏਟਰ ਦੇ ਤੇ ਪੰਜਾਬੀ ਸਿਨੇਮਾ ਦੇ ਉਸ ਫਿਲਮ
ਤੁਸੀਂ ਆਪਣੇ ਨਾਲ ਜੋੜ ਰਹੇ ਇਸ ਫਿਲਮ ਦੇ ਰਾਹੀਂ?
ਖੇਡਾਂ ਰਾਹੀਂ, ਕਿਉਂਕਿ ਸਾਡਾ ਜਿਹੜਾ ਮੇਨ ਫੋਕਸ ਹੀ ਜਿਹੜਾ ਹੈਗਾ ਗੇਮਸ ਨੂੰ ਲੈ ਕੇ ਹੈ, ਕਿਉਂਕਿ ਤੁਸੀਂ ਵੇਖ ਰਹੇ ਹੋ ਕਿ ਸਾਡੀ ਜਿਹੜੀ ਜਵਾਨੀ ਹੈ ਉਹ ਗਲਤ ਪਾਸੇ ਨੂੰ ਜ਼ਿਆਦਾ ਜਾ ਰਹੀ ਹੈ ਇਸ ਵੇਲੇ, ਉਹ ਭਾਵੇਂ ਨਸ਼ੇ ਹੋਣ ਜਾਂ ਇੱਕ ਇਹ ਜਿਹੜਾ ਗੈਂਗਸਟਰਵਾਦ ਚੱਲ ਰਿਹਾ ਪੰਜਾਬ ਦੇ ਵਿੱਚ। ਸੋ ਸਾਡੀ ਫਿਲਮ ਦੀ ਜਿਹੜੀ ਹੈਗੀ ਹੈ ਫੋਕਸ ਜਿਹੜਾ ਹੈਗਾ ਫਿਲਮ ਦਾ, ਜਿਹੜਾ ਕਿ ਇੱਕ ਮੈਸੇਜ ਦੇਣ ਦਾ ਹੈਗਾ ਕਿ ਐਂਟਰਟੇਨਮੈਂਟ ਤੇ ਹੈਗਾ ਹੀ ਇਹਦੇ ਵਿੱਚ, ਬਟ ਇੱਕ ਸੋਹਣਾ ਸੁਨੇਹਾ ਵੀ ਹੈ ਕਿ ਜਿਹੜੀ ਸਾਡੀ ਜਵਾਨੀ ਹੈ ਗਲਤ ਪਾਸੇ ਤੁਰੀ ਜਾ ਰਹੀ ਹੈ, ਉਹ ਕਿਤੇ ਨਾ ਕਿਤੇ ਸੋਚੇ ਕਿ ਹਾਂ, ਕਿਹੜੇ ਟਰੈਕ ਤੇ ਜਾਣਾ ਹੈ।
ਅਪਕਮਿੰਗ ਕੀ ਤੁਹਾਡਾ ਆ ਰਿਹਾ ਇਸ ਤੋਂ ਬਾਅਦ ਪ੍ਰੋਜੈਕਟ?
ਹਾਂ, ਇਸ ਤੋਂ ਬਾਅਦ ਆਪਣਾ 15 ਮਾਰਚ ਨੂੰ ਜੱਟੀ 15 ਮਰਬਿਆਂ ਵਾਲੀ ਆ, ਜੱਟੀ 15 ਮਰਬਿਆਂ ਵਾਲੀ ਫਿਲਮ ਆ ਰਹੀ ਹੈ। ਉਹਦੇ ਵਿੱਚ ਮੇਨ ਹੀਰੋ ਮੈਂ ਹੈਗਾ ਤੇ ਆਰਿਆ ਬੱਬਰ ਉਹਦੇ ਵਿੱਚ ਵਿਲਨ ਨੇ। ਹਾਂਜੀ।
ਤੇ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਲੁਧਿਆਣਾ ਵਾਸੀਆਂ ਨੂੰ?
ਲੁਧਿਆਣਾ ਬਹੁਤ ਹੀ ਪਿਆਰਾ ਸ਼ਹਿਰ ਹੈ ਜੀ ਸਾਡਾ ਤੇ ਲੁਧਿਆਣਾ ਵਾਸੀਆਂ ਨੂੰ ਮੇਰਾ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸੇ ਤਰ੍ਹਾਂ ਖੁਸ਼ ਰਹੋ, ਤੰਦਰੁਸਤ ਰਹੋ ਤੇ ਤੁਹਾਡੇ ਤੇ ਮਾਣ ਹੈ ਪੂਰੇ ਪੰਜਾਬ ਨੂੰ, ਕਿਉਂਕਿ ਦੇਖੋ ਲੁਧਿਆਣਾ ਸਨਅਤੀ ਸ਼ਹਿਰ ਹੈ ਤੇ ਪੰਜਾਬ ਦੀ ਇਹ ਇਕਨੋਮਿਕਲੀ ਜਿਹੜੀ ਆਪਾਂ ਕਹੀਏ ਕਿ ਰਾਜਧਾਨੀ ਹੈ ਪੰਜਾਬ ਦੀ।
ਜੀ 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 ਜੀ
ਤੇ ਹਮੇਸ਼ਾ ਹੀ ਖੁਸ਼ੀ ਮਿਲਦੀ ਹੈ ਇੱਥੇ ਜਦੋਂ ਵੀ ਆਉਂਦੇ ਹਾਂ ਅਸੀਂ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਕਿੱਦਾਂ ਕਰ ਰਹੇ ਹੋ ਸਰ? ਕਿੱਦਾਂ?
ਬਹੁਤ ਵਧੀਆ ਕਿਰਦਾਰ ਹੈ, ਖਿਡਾਰੀ ਹੈ, ਖਿਡਾਰੀਆਂ ਤੇ ਫਿਲਮ ਹੈਗੀ ਹੈ ਤੇ ਜਾ ਕੇ ਇੱਕ ਵਾਰੀ ਜ਼ਰੂਰ ਦੇਖੋ, ਕਿਉਂਕਿ ਇਹਦੇ ਵਿੱਚ ਜ਼ਿੰਦਗੀ ਵੀ ਹੈ, ਖਿਡਾਰੀ ਵੀ ਹੈ, ਖਿਡਾਰੀ ਦੀ ਸਟਰਗਲ ਵੀ ਹੈ, ਆਮ ਜ਼ਿੰਦਗੀ ਦੇ ਵਿੱਚ ਪਰਿਵਾਰ ਦੀ ਸਟਰਗਲ ਵੀ ਹੈ, ਸਾਰਾ ਕੁਝ ਮਿਕਸ ਹੈ।
ਤੁਹਾਡਾ ਇਹਦੇ ਵਿੱਚ ਕੀ ਕਿਰਦਾਰ ਹੈਗਾ? ਕਿਸ ਕਿਰਦਾਰ ਨਜ਼ਰ ਆ ਰਹੇ ਹੋ ਤੁਸੀਂ?
ਇਹਦੇ ਵਿੱਚ ਅਸੀਂ, ਮੈਂ ਤੇ ਗੁਰਨਾਮ ਭੁੱਲਰ ਦੋ ਭਰਾ ਹਾਂ ਆਪਸ ਦੇ ਵਿੱਚ, ਤੇ ਉਹ ਕਿਰਦਾਰ ਹੈਗਾ ਇਹਦੇ ਵਿੱਚ।
ਤੇ ਉਸ ਦੇ ਨਾਲ ਤੁਹਾਨੂੰ ਪ੍ਰਭ ਗਰੇਵਾਲ ਹੈਗੇ ਨੇ, ਬਾਕੀ ਬਾਕੀ ਕਿਰਦਾਰ ਕਰ ਰਹੇ ਨੇ ਖਿਡਾਰੀ। ਕਿਵੇਂ ਤੁਸੀਂ ਯੂਥ ਨੂੰ ਪ੍ਰਮੋਟ ਕਰ ਰਹੇ ਹੋ ਇਸ ਫਿਲਮ ਦੇ ਵਿੱਚ?
ਬਸ ਇੱਕ ਵਾਰੀ ਫਿਲਮ ਦੇਖੋ ਜਾ ਕੇ, ਯੂਥ ਆਪਣੇ ਆਪ ਪ੍ਰਮੋਟ ਹੋਊਗਾ, ਕਿਉਂਕਿ ਸਾਰੀ ਬੜੀ ਕਲੀਨ, ਪਰਿਵਾਰ ਨਾਲ ਬਹਿ ਕੇ ਵੇਖਣ ਵਾਲੀ ਫਿਲਮ ਬਣਾਈ ਹੈ ਅਸੀਂ। ਤੁਸੀਂ ਜ਼ਰੂਰ ਦੇਖੋ।
ਕਿਰਦਾਰ ਬਾਰੇ ਕੀ ਕਹੋਗੇ? ਕਿੱਦਾਂ ਦਾ?
ਮੈਂ ਇਹੀ ਕਹੂੰਗਾ ਜੀ ਕਿ ਕਿਰਦਾਰ ਮੇਰਾ ਨੈਗੇਟਿਵ ਹੈ ਫਿਲਮ ਦੇ ਵਿੱਚ, ਗੁਰਨਾਮ ਤੇ ਕਰਤਾਰ ਦੇ ਆਪੋਜ਼ਿਟ। ਤੁਸੀਂ 9 ਤਰੀਕ ਨੂੰ ਫਿਲਮ ਜ਼ਰੂਰ ਦੇਖ ਕੇ ਆਇਓ ਜੀ।
ਕਿਹੜਾ ਤੁਹਾਡਾ ਫੇਵਰੇਟ ਡਾਇਲੋਗ ਹੈ? ਕਿ ਕਿਰਦਾਰ ਜਿਹੜਾ ਕਹਿੰਦਾ ਨਾ ਹਮੇਸ਼ਾ ਜਿਹੜਾ ਆਪੋਜ਼ਿਟ ਹੁੰਦਾ ਹੈ ਤੇ ਬਹੁਤ ਜ਼ਬਰਦਸਤ ਡਾਇਲੋਗ ਹੁੰਦੇ ਨੇ।
ਹਾਂਜੀ, ਇਹਦੇ 'ਚ ਹੈ ਉਹ ਪਹਿਲਵਾਨਾ, ਇਹ ਚੌੜੀਆਂ ਛਾਤੀਆਂ, ਡੌਲੇ ਛੌਲੇ ਇਹਦੇ ਸਾਹਮਣੇ ਕੰਮ ਨਹੀਂ ਆਉਣਗੇ। Thank you ਜੀ। ਫਿਲਮ ਵਾਸਤੇ ਇਹੀ ਕਹਾਂਗੇ, 9 ਤਰੀਕ ਨੂੰ ਫਿਲਮ ਆ ਰਹੀ ਹੈ, ਸਾਰੇ ਜਣੇ ਵਿਦ ਫੈਮਿਲੀ ਦੇਖ ਕੇ ਆਓ, ਫੈਮਿਲੀ ਫਿਲਮ ਹੈ ਖਿਡਾਰੀ। Thank you so much.
ਤੁਹਾਨੂੰ ਕੌਣ ਕੌਣ?
ਬਹੁਤ ਵਧੀਆ ਲੱਗਾ।
ਕੌਣ ਕੌਣ ਆਇਆ ਸੀ?
ਚੀਮਾ, ਪ੍ਰਭ ਗਰੇਵਾਲ, ਹੋਰ ਕੌਣ ਆਇਆ ਸੀ? ਕਰਤਾਰ ਚੀਮਾ ਜੀ, ਪ੍ਰਭ ਗਰੇਵਾਲ, ਬਸ ਇਹੀ ਸੀਗੇ, ਪਰ ਗੁਰਨਾਮ ਭੁੱਲਰ ਜੀ ਦਾ ਵੇਟ ਸੀ, ਉਹ ਤਾਂ ਆਏ ਨਹੀਂ।
ਕੌਣ ਨਹੀਂ ਆਇਆ?
ਗੁਰਨਾਮ ਭੁੱਲਰ ਜੀ ਨਹੀਂ ਆਏ।
ਅੱਛਾ, ਤੁਹਾਡੇ ਕੀ ਕੀ ਐਕਟੀਵਿਟੀ ਕੀਤੀ ਇਹਨਾਂ ਨੇ ਆ ਕੇ ਇੱਥੇ?
ਇੱਥੇ ਬੱਚਿਆਂ ਨੂੰ ਸਮਾਰਟ ਵਾਚਸ ਦਿੱਤੀਆਂ ਗਈਆਂ, ਜਿਹੜੇ ਖਿਡਾਰੀ ਸੀਗੇ ਸਾਡੇ, ਇਹਨਾਂ ਨੇ ਪੁਸ਼ਅਪਸ ਵੀ ਲਗਵਾਏ, ਗੇਮਸ ਐਕਟੀਵਿਟੀਜ਼, ਕਾਫੀ ਐਕਟੀਵਿਟੀਜ਼ ਕਰਵਾਈਆਂ, ਬਹੁਤ ਅੱਛਾ ਲੱਗਾ ਏ। ਬਟ ਬਹੁਤ ਅੱਛਾ ਲੱਗਾ ਸਰ, ਗੁਰਨਾਮ ਭੁੱਲਰ ਨਹੀਂ ਆਇਆ ਜਿਨ੍ਹਾਂ ਦੀ ਵੇਟ ਸੀਗੀ।
ਗੁਰਨਾਮ ਭੁੱਲਰ ਨਹੀਂ ਆਇਆ, ਉਹਨਾਂ ਲਈ ਇੰਨੀ ਐਕਸਾਈਟਮੈਂਟ ਸੀ ਸਾਡੇ ਦਿਲ 'ਚ, ਸਾਡੇ ਮਤਲਬ ਕਿ ਉਹਨਾਂ ਨਾਲ ਇੰਨਾ ਪਿਆਰ ਸੀ, ਪਰ ਉਹ ਕਿਉਂ ਨਹੀਂ ਆਏ? ਬਸ ਇਹੀ ਸਵਾਲ ਹੈ। ਹੋਰ ਉਹਨਾਂ ਦੀ ਬਾਕੀ ਸਾਰੀ ਟੀਮ ਆਈ ਸੀ, ਨਵੀਨ ਸਰ ਸੀ।
ਕਿੱਦਾਂ ਰਿਹਾ ਇਹ ਪੂਰੀ ਸਟਾਰਕਾਸਟ ਆਈ ਸੀ ਖਿਡਾਰੀ ਫਿਲਮ ਦੀ ਸਰਕਾਰੀ ਕਾਲਜ, ਕਿੰਨੀ ਐਕਸਾਈਟਮੈਂਟ ਸੀ ਸਟੂਡੈਂਟਸ ਵਿੱਚ ਬਾਹਰ ਤੇ ਕਿਸ ਪ੍ਰਕਾਰ ਨਾਲ ਤੁਸੀਂ ਉਹਨਾਂ welcome ਕੀਤਾ ਸੀ?
ਮੈਨੂੰ ਲੱਗਦਾ ਹੈ ਵੀ ਸਾਡੇ ਕੋਲ 3500 ਸਟੂਡੈਂਟਸ ਹੈ, ਤਾਂ ਮੈਨੂੰ ਲੱਗਦਾ 3000 must be in the hall, ਮਤਲਬ ਪੂਰਾ ਪੈਕਡ ਹਾਲ ਸੀ। ਬੱਚਿਆਂ ਨੂੰ ਬੜੀ ਕਿਉਰਿਓਸਿਟੀ ਸੀ। ਜਿਹੜੀ ਖਿਡਾਰੀ ਫਿਲਮ ਹੈ, ਇਹ ਮੈਨੂੰ ਲੱਗਦਾ ਯੂਥ ਨੂੰ ਇੱਕ ਮੈਸੇਜ ਕਨਵੇ ਕਰਨ ਲਈ ਬਣਾਈ ਗਈ ਹੈ ਵੀ ਜਿਹੜਾ ਆਪਾਂ ਕਹਿੰਦੇ ਆ ਵੀ sound mind in a sound body, ਤਾਂ ਵੀ ਸਾਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਆਪਣੀ ਬਾਡੀ ਨੂੰ ਕਿਵੇਂ ਬਿਲਡ ਅਪ ਕਰਨਾ ਹੈ ਤੇ ਆਪਣੇ ਪੰਜਾਬ ਨੂੰ ਕਿਵੇਂ, ਜਿਵੇਂ ਭਗਵੰਤ ਮਾਨ ਜੀ ਦਾ ਨਾਅਰਾ ਵੀ ਨਸ਼ਾ ਮੁਕਤ ਪੰਜਾਬ, ਮੈਨੂੰ ਲੱਗਦਾ ਜਿਹੜਾ ਇਹ ਖਿਡਾਰੀ ਮੂਵੀ ਹੈ, ਇਹ ਉਹੀ ਮੈਸੇਜ ਯੂਥ ਨੂੰ ਦੇਣ ਆਈ ਹੈ ਕਿ ਆਪਾਂ ਨਸ਼ਾ ਮੁਕਤ ਰਹਿ ਕੇ ਕਿਵੇਂ ਖੇਡਾਂ ਦੇ ਵਿੱਚ ਆਪਣੇ ਜੀਵਨ ਨੂੰ ਪ੍ਰਫੁੱਲਿਤ ਕਰ ਸਕਦੇ ਹਾਂ।
ਬਹੁਤ ਬਹੁਤ ਧੰਨਵਾਦ ਮੈਮ।
Thank you.
ਸੋ ਦੋਸਤੋ ਜੀ, ਆਸ ਕਰਦੇ ਕਿ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸਾਗਰ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ, ਜੁੜੇ ਰਹੋ Ludhiana Live ਦੇ ਨਾਲ।